ਦਾ ਭਾਈ ਸ਼ੇਰ ਸਿੰਘ ਸਾਹਿਬ ਨੂੰ ਗੁਰੂ ਕਲਗੀਆਂ ਵਾਲਾ ਪਾਤਸ਼ਾਹ ਨੇ ਹੁਕਮ ਲਾ ਕੇ ਪਹੂਵਿੰਡ ਦੀ ਧਰਤੀ ਤੇ ਭੇਜਿਆ। ਜਾ ਕੇ ਬਾਬਾ ਦੀਪ ਸਿੰਘ ਸਾਹਿਬ ਨੂੰ ਫਤਿਹ ਬੁਲਾ ਕੇ ਸਾਰਾ ਵਾਕਿਆਤ ਜੋ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨਾਲ ਬੀਤਿਆ ਸੀ, ਭਾਈ ਸ਼ੇਰ ਸਿੰਘ ਜੋ ਕੁਝ ਕਹਿ ਰਿਹਾ ਦਾ ਜਸਵਿੰਦਰ ਸਿੰਘ ਗਦਰੀ ਦਾ ਜਥਾ ਹੈ, ਐਵੇਂ ਕਹਿ ਰਿਹਾ।
ਬਾਜਾਂ ਵਾਲੇ ਗੁਰੂ ਨੂੰ ਨਮਸਕਾਰ ਲੱਖ ਵਾਰ, ਜਿਸ ਨੇ ਭਾਰਤ ਦੇਸ਼ ਤੋਂ ਦੇਸ਼ ਤੋਂ ਵਾਰ ਦਿੱਤਾ ਪਰਿਵਾਰ।
ਜੀਓ। ਸ਼ੇਰ ਸਿੰਘ ਨੇ ਆ ਕੇ ਉੱਚੀ ਫਤਿਹ ਬੁਲਾਈ ਏ, ਦੀਪ ਸਿੰਘ ਨੂੰ ਸੁਣ ਕੇ ਚੜ ਗਈ ਖੁਸ਼ੀ ਸਵਾਈ ਏ।
ਉਹ ਸਕੇ ਭਰਾਵਾਂ ਵਾਂਗੂ ਕੁੱਟ ਗਲਵੱਕੜੀ ਪਾਉਂਦੇ ਨੇ, ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਸ਼ੇਰ ਸਿੰਘ ਨੇ ਆ ਕੇ ਉੱਚੀ ਫਤਿਹ ਬੁਲਾਈ ਏ, ਦੀਪ ਸਿੰਘ ਨੂੰ ਸੁਣ ਕੇ ਚੜ ਗਈ ਖੁਸ਼ੀ ਸਵਾਈ ਏ।
ਉਹ ਸਕੇ ਭਰਾਵਾਂ ਵਾਂਗੂ ਕੁੱਟ ਗਲਵੱਕੜੀ ਪਾਉਂਦੇ ਨੇ, ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਸਰਸਾ ਨਦੀਆਂ ਆ ਕੇ ਪੈ ਪਰਿਵਾਰ ਵਿਛੋੜੇ ਸੀ, ਪਾ ਗਏ ਸਿੰਘ ਸ਼ਹੀਦੀ ਬਿਲਕੁਲ ਰਹਿ ਗਏ ਥੋੜੇ ਸੀ।
ਉਹ ਦਸ ਦਸ ਲੱਖ ਦੇ ਨਾਲ ਗੁਰੂ ਜੀ ਮੱਥਾ ਲਾਉਂਦੇ ਨੇ, ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਵੱਡੇ ਦੋਵੇਂ ਲਾਲ ਗੁਰਾਂ ਦੇ ਸ਼ਹੀਦੀ ਪਾ ਗਏ ਸੀ, ਵੱਡੇ ਦੋਵੇਂ ਲਾਲ ਗੁਰਾਂ ਦੇ ਸ਼ਹੀਦੀ ਪਾ ਗਏ ਸੀ, ਛੋਟੇ ਲਾਲ ਜਿਉਂਦੇ ਹੱਥ ਸੂਬੇ ਦੇ ਆ ਗਏ ਸੀ।
ਉਹ ਮੰਨੇ ਨਾ ਉਹ ਈਨ ਚਾਰ ਮਰੇ ਤੜਕਾਉਂਦੇ ਨੇ, ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਛੱਡ ਗੜ੍ਹੀ ਚਮਕੌਰ ਗੁਰੂ ਜੀ ਪਹੁੰਚੇ ਦੀਨੇ ਕਾਂਗੜ ਸੀ, ਖਾਨ ਵਜੀਦੇ ਫੇਰ ਮਚਾਤੇ ਜ਼ੁਲਮੀ ਭਾਂਬੜ ਸੀ।
ਹੋ ਪਹੁੰਚ ਮੁਕਤਸਰ ਫੇਰ ਗੁਰੂ ਜੀ ਜੰਗ ਮਚਾਉਂਦੇ ਨੇ, ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਲੰਘ ਬਠਿੰਡਾ ਆਖਰ, ਲੰਘ ਬਠਿੰਡਾ ਆਖਰ ਪਹੁੰਚੇ ਵਿੱਚ ਤਲਵੰਡੀ ਸੀ, ਕਮਰ ਜੰਗ ਦੀ ਖੋਲ ਮਿਆਨੇ ਪਾ ਲਈ ਚੰਡੀ ਸੀ।
ਉਹ ਡੱਲੇ ਵਰਗੇ ਸੇਵਕ ਸੇਵਾ ਫੇਰ ਕਮਾਉਂਦੇ ਨੇ, ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਆਉਣ ਹਜ਼ਾਰਾਂ ਸੰਗਤਾਂ ਰੌਣਕ ਫੇਰ ਦੁਬਾਰਾ ਹੈ, ਅਨੰਦਪੁਰ ਵਾਲਾ ਮੁੜ ਕੇ ਬਣਿਆ ਨਹੀਂ ਨਜ਼ਾਰਾ ਏ।
ਉਹ ਸੁਣ ਲਾਲਾ ਦੀ ਸ਼ਹੀਦੀ ਲੋਕੀ ਨੀਰ ਵਹਾਉਂਦੇ ਨੇ, ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ।
ਤੁਰਕੀ ਬਾਣੀ ਚਾਹੁੰਦੇ, ਤੁਰਕੀ ਬਾਣੀ ਚਾਹੁੰਦੇ, ਦਸਵੇਂ ਗੁਰੂ ਲਿਖਾਉਣੀ ਏ, ਮਨੀ ਸਿੰਘ ਦੇ ਨਾਲ ਤੁਸਾਂ ਦੀ ਡਿਊਟੀ ਲਾਉਣੀ ਏ।
ਉਹ ਚੁਣਵੇਂ ਉਹ ਵਿਦਵਾਨ ਜੋ ਦਸਵੇਂ ਗੁਰ ਨੂੰ ਪਾਉਂਦੇ ਨੇ, ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਸੁਣ ਕੇ ਹੁਕਮ ਗੁਰਾਂ ਦਾ ਜੋਧਾ ਹੋ ਤਿਆਰ ਪਿਆ, ਸਿੱਖੀ ਗੈਰਤ ਵਾਲਾ ਦਿਲ ਵਿੱਚ ਜਾਗ ਪਿਆਰ ਪਿਆ।
ਜਰਨੈਲ ਸਿੰਘਾ ਫਿਰ ਵੱਲ ਮਾਲਵੇ ਗੁਰਪਤ ਬੈਠੇ ਨੇ, ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ।
ਦਸਵੇਂ ਸਕੇ।